ਜੰਡਿਆਲਾ ਗੁਰੂ ਵਿਖੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਸ਼ਹਿਰ ਨੂੰ ਸਾਫ਼ ਸੁਥਰਾ ਪੀਣ ਯੋਗ ਪਾਣੀ ਦੇਣ ਲਈ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਵੱਲੋਂ ਪਾਈਪਾਂ ਵਿਛਾਉਣ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਈਟੀਓ ਦਾ ਕਹਿਣਾ ਹੈ ਕਿ ਅਸੀਂ ਜੰਡਿਆਲਾ ਗੁਰੂ ਵਾਲੀ ਨਹਿਰ ਤੋਂ ਪਾਣੀ ਲੈ ਕੇ ਉਸ ਨੂੰ ਪੀਣ ਯੋਗ ਪਾਣੀ ਬਣਾ ਕੇ ਸ਼ਹਿਰ ਨੂੰ ਦਿੱਤਾ ਜਾਵੇਗਾ ਤੇ ਇਸ ਪ੍ਰੋਜੈਕਟ ਤੇ 18 ਕਰੋੜ ਦਾ ਖਰਚਾ ਆਵੇਗਾ। ਉਹਨਾਂ ਕਿਹਾ ਕਿ ਇਹ ਪਲਾਂਟ ਲੱਗਣ ਨਾਲ ਆਉਣ ਵਾਲੇ 50 ਸਾਲ ਤੱਕ ਪਾਣੀ ਦੀ ਪ੍ਰੋਬਲਮ ਨਹੀਂ ਆਵੇਗੀ। ਇਸ ਮੌਕੇ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਕਿ ਜੋ ਸ਼੍ਰੀ ਗੁਰੂ ਅਰਜਨ ਦੇਵ ਜੀ ਮਾਰਗ ਜੀਟੀ ਰੋਡ ਹਾਈਵੇ ਤੇ ਸ਼ਰਾਬ ਦਾ ਠੇਕਾ ਜੋ ਪਿਛਲੇ ਲੰਬੇ ਸਮੇਂ ਤੋਂ ਖੁੱਲ੍ਹਾ ਹੋਇਆ ਸੀ, ਉਸ ਨੂੰ ਬੰਦ ਕਰਵਾਉਣ ਤੇ ਇਲਾਕੇ ਵਿੱਚ ਵਿਕਾਸ ਦੀਆਂ ਹਨੇਰੀਆਂ ਲਿਆਂਦੀਆਂ ਜਾ ਰਹੀਆਂ ਨੇ। ਇਸ ਲਈ ਉਹ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਤੇ ਆਪ ਸਰਕਾਰ ਦਾ ਧੰਨਵਾਦ ਕਰਦੇ ਨੇ।
ਦੇਖੋ, ਜੰਡਿਆਲਾ ਗੁਰੂ ਦੇ ਵਿੱਚ ਅੱਜ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਵਿਛਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾ ਰਿਹਾ ਹੈ। ਜੰਡਿਆਲੇ ਦੇ ਕੁਝ ਇਲਾਕੇ ਜਿਵੇਂ ਇਹੀ ਵਰਿੰਦਾਵਨ ਕਲੋਨੀ, ਜੁਬਲੀ ਰੋਡ, ਜਾਨੀਆਂ, ਇੱਕ ਉਹ ਸਾਡੇ ਉੱਧਰ ਸਨਾਂ ਰੋਡ ਤੇ ਤਾਲ ਕਲੋਨੀ ਆ, ਇੱਕ ਦਾਖਲਾ ਗਹਿਰੀ ਨੂੰ ਜਾਈਏ ਤੇ ਉਰਲੇ ਪਾਸੇ ਵਾਰਡ ਨੰਬਰ 1 ਦੇ ਵਿੱਚ ਪੈਂਦਾ। ਇੱਥੇ ਅਸੀਂ ਲਗਭਗ 10.13 ਕਿਲੋਮੀਟਰ ਪਾਣੀ ਦੀਆਂ ਪਾਈਪਾਂ ਜਿਹੜੀਆਂ ਨੇ ਉਹ ਵਿਛਾ ਰਹੇ ਹਾਂ ਔਰ 965 ਘਰ ਜਿਹੜੇ ਨੇ ਉਹਨਾਂ ਨੂੰ ਨਵੇਂ ਬਿਜਲੀ ਦੇ ਜਿਹੜੇ ਪਾਣੀ ਦੇ ਕਨੈਕਸ਼ਨ ਜਿਹੜੇ ਆ ਉਹ ਮਿਲਣਗੇ। ਸਾਡਾ ਵਿਜ਼ਨ ਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕਿ ਅਸੀਂ ਜਿਹੜਾ ਗਰਾਊਂਡ ਵਾਟਰ ਆ ਉਹਨੂੰ ਬਚਾਉਣਾ ਔਰ ਜਿਹੜਾ ਨਹਿਰੀ ਪਾਣੀ ਆ ਉਹਨੂੰ ਖੇਤਾਂ ਤੱਕ ਵੀ ਪਹੁੰਚਾਉਣਾ ਆ ਤੇ ਉਹਨੂੰ ਪੀਣ ਵਾਸਤੇ ਵੀ ਇਸਤੇਮਾਲ ਕਰਨਾ। ਸੋ ਅਸੀਂ ਇਹ ਜਿਹੜੀ ਨਹਿਰ ਆ ਜੰਡਿਆਲਾ ਗੁਰੂ ਵਾਲੀ, ਇੱਥੋਂ ਪਟਵਾਰਖਾਨੇ ਤੱਕ ਨਹਿਰੀ ਪਾਣੀ ਲਿਆਵਾਂਗੇ ਔਰ ਨਹਿਰੀ ਪਾਣੀ ਲਿਆ ਕੇ 18 ਕਰੋੜ ਰੁਪਏ ਦਾ ਸਾਡਾ ਉਹ ਪ੍ਰੋਜੈਕਟ ਆ, 7 MLD ਦਾ ਉਹ ਪ੍ਰੋਜੈਕਟ ਲੱਗਣਾ ਹੈ। ਉਹਦੇ ਨਾਲ ਅਸੀਂ ਇੱਕ ਟੈਂਕੀ ਬਣਾਉਣੀ ਆ ਉੱਥੇ 50,000 ਗੈਲਨ ਦੀ, 50,000 ਗੈਲਨ ਦੀ ਉੱਥੇ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਜਿਹੜਾ ਲੱਗਣਾ ਹੈ 7 MLD ਦਾ, ਉਹ ਨਹਿਰੀ ਪਾਣੀ ਉੱਥੇ ਆਊਗਾ, ਨਹਿਰੀ ਪਾਣੀ ਨੂੰ ਉਹ ਸਾਫ਼ ਕਰੂਗਾ, ਸਾਫ਼ ਕਰਕੇ 50 ਗੈਲਨ ਦੀ ਜਿਹੜੀ 50,000 ਗੈਲਨ ਦੀ ਸਾਡੀ ਜਿਹੜੀ ਟੈਂਕੀ ਬਣੀ ਆ ਉਹਦੇ 'ਚ ਪਾਣੀ ਆਊਗਾ, ਉਹਦੇ ਤੋਂ ਅਸੀਂ ਇੱਥੇ ਪਾਣੀ ਸਪਲਾਈ ਕਰਾਂਗੇ। ਇਸ ਵੇਲੇ ਜੰਡਿਆਲਾ ਸ਼ਹਿਰ ਦੇ ਵਿੱਚ 6 ਟਿਊਬਵੈੱਲ ਨੇ ਔਰ ਲਗਭਗ 25 ਤੋਂ ਲੈ ਕੇ 35 ਹਾਰਸ ਪਾਵਰ ਤੱਕ ਜਿਹੜੇ ਉਹ ਚੱਲਦੇ ਨੇ ਔਰ ਕਾਫੀ ਸਾਡਾ ਗਰਾਊਂਡ ਵਾਲਾ ਪਾਣੀ ਜਿਹੜਾ ਅਸੀਂ ਉਹਨਾਂ ਨੂੰ ਕੱਢ ਲੈਂਦੇ ਹਾਂ। ਸੋ ਨਹਿਰੀ ਪਾਣੀ ਜਿੱਥੇ ਅਸੀਂ ਖੇਤਾਂ ਵਾਸਤੇ ਟੇਲਾਂ ਤੱਕ ਪਹੁੰਚਾ ਰਹੇ ਹਾਂ, ਉੱਥੇ ਨਾਲ ਨਾਲ ਇਹਦੀ ਵਰਤੋਂ ਪੀਣ ਵਾਲੇ ਪਾਣੀ ਵਾਸਤੇ ਵੀ ਕਰ ਰਹੇ ਹਾਂ ਤਾਂ ਕਿ ਸਾਡਾ ਗਰਾਊਂਡ ਵਾਟਰ ਜਿਹੜਾ ਆ ਉਹਦਾ ਲੈਵਲ ਬਰਕਰਾਰ ਰਹੇ, ਕਿਉਂਕਿ ਸਾਡੇ ਕੋਲ ਪਾਣੀ ਜਿਹੜਾ ਆ ਹਰ ਪੰਜਾਬ ਦੇ ਹਰ ਬਲਾਕ ਦੇ ਵਿੱਚ ਜਿਹੜਾ ਆ ਉਹ ਗਰਾਊਂਡ ਵਾਟਰ ਦਾ ਲੈਵਲ ਜਿਹੜਾ ਆ ਉਹ ਥੱਲੇ ਜਾਈ ਜਾ ਰਿਹਾ, ਉਹਨੂੰ ਬਚਾਉਣਾ ਸਾਡਾ ਫਰਜ਼ ਆ।
ਸੋ ਇਹ ਪ੍ਰੋਜੈਕਟ ਜਿਹੜਾ ਸਾਡਾ ਆ 18 ਕਰੋੜ ਤੋਂ ਇਲਾਵਾ, 18 ਕਰੋੜ ਤੇ ਅਲੱਗ ਲੱਗਣਾ ਹੈ। ਉਹਦੇ ਵਿੱਚ ਅਸੀਂ ਇਹ ਕੀਤਾ ਹੈ ਕਿ ਜਿਹੜੇ 6 ਸਾਡੇ ਟਿਊਬਵੈੱਲ ਲੱਗੇ ਨੇ, ਉਹਨਾਂ ਨੂੰ ਵੀ ਅਸੀਂ ਫਿਲਹਾਲ ਇਸ ਵੇਲੇ ਉਹ ਐਵਰੇਜ 10 ਕੁ ਘੰਟੇ ਚੱਲਦੇ ਨੇ, ਉਹ ਫਿਰ ਉਹ 2 ਘੰਟੇ ਚੱਲਣਗੇ, 2 ਘੰਟੇ ਥੱਲਿਓਂ ਪਾਣੀ ਜਿਹੜਾ ਉਹ ਕੱਢਣਗੇ। ਉਹ ਵੀ ਇਸ ਕਰਕੇ ਅਸੀਂ ਚਾਲੂ ਰੱਖਿਆ ਕਿਉਂਕਿ ਨਹਿਰਾਂ ਦਾ ਕਈ ਵਾਰੀ ਬੰਦੀ ਲੈਣੀ ਪੈਂਦੀ ਹੈ, ਬੰਦੀ ਹੋ ਜਾਂਦੀ ਹੈ, ਬੰਦ ਹੋ ਜਾਂਦੀਆਂ ਨੇ। ਸੋ ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਕੋਈ ਮੁਸ਼ਕਲ ਨਾ ਆਵੇ, 2 ਘੰਟੇ ਦੀ ਐਵਰੇਜ ਦੇ ਨਾਲ ਉਹ ਚਲਾਇਆ ਕਰਾਂਗੇ ਔਰ ਪਾਣੀ ਜਿਹੜਾ ਹੇਠਲਾ ਪਾਣੀ ਜਿਹੜਾ ਆ, ਉਹ ਧਰਤੀ ਹੇਠਲਾ ਪਾਣੀ ਉਹਨੂੰ ਬਚਾਵਾਂਗੇ। ਔਰ ਮੈਂ ਸਮਝਦਾ ਕਿ ਇਹ ਜਿਹੜਾ ਪ੍ਰੋਜੈਕਟ ਆ, ਇਹ ਜੰਡਿਆਲਾ ਗੁਰੂ ਵਾਸਤੇ ਇੱਕ ਵਰਦਾਨ ਸਾਬਤ ਹੋਊਗਾ, ਸਾਡੇ ਗਰਾਊਂਡ ਵਾਟਰ ਨੂੰ ਬਚਾਉਣ ਵਾਸਤੇ ਵਰਦਾਨ ਸਾਬਤ ਹੋਊਗਾ। ਇਹਦੇ ਵਾਸਤੇ 6 ਕਰੋੜ 9 ਲੱਖ ਤੇ 63,000 ਰੁਪਇਆ ਜਿਹੜਾ ਅਸੀਂ ਇਹਦੇ ਵਾਸਤੇ ਮਨਜ਼ੂਰ ਕੀਤਾ ਹੈ। ਔਰ ਜਿਹੜਾ ਦੂਸਰਾ MLD, 7 MLD ਦਾ ਪ੍ਰੋਜੈਕਟ ਲੱਗਣਾ, ਉਹਦੇ ਵਾਸਤੇ 18 ਕਰੋੜ ਦਾ ਪ੍ਰੋਜੈਕਟ ਰੱਖਿਆ। ਅਸੀਂ ਇਹਦੇ ਵਾਸਤੇ 9 ਕੁ ਮਹੀਨੇ ਦਾ ਸਮਾਂ ਫਿਕਸ ਕੀਤਾ ਹੈ। 9 ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਪ੍ਰੋਜੈਕਟ ਜਿਹੜਾ ਆ ਉਹ ਤਿਆਰ ਹੋ ਜਾਊਗਾ ਔਰ ਨਹਿਰੀ ਪਾਣੀ ਨੂੰ ਪੀਣ ਵਾਲੇ ਪਾਣੀ ਦੇ ਤੌਰ ਤੇ ਜੰਡਿਆਲਾ ਸ਼ਹਿਰ ਦੇ ਵਿੱਚ ਜਿਹੜਾ ਆ ਉਹ ਵਰਤਿਆ ਜਾਊਗਾ। ਸੋ ਮੈਂ ਜੰਡਿਆਲਾ ਗੁਰੂ ਦੇ ਸਾਰੇ ਲੋਕਾਂ ਨੂੰ, ਇਲਾਕਾ ਨਿਵਾਸੀਆਂ ਨੂੰ ਅੱਜ ਦੇ ਦਿਨ ਤੇ ਵਧਾਈ ਦਿੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਪੂਰੇ ਪੰਜਾਬ ਵਾਸਤੇ, ਜੰਡਿਆਲੇ ਹਲਕੇ ਵਾਸਤੇ ਬਹੁਤ ਵਧੀਆ ਸੋਚ ਜਿਹੜੀ ਰੱਖ ਰਹੀ ਆ। ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਜੰਡਿਆਲਾ ਗੁਰੂ ਹਲਕੇ ਵਾਸਤੇ ਆ ਰਹੇ ਨੇ। ਕਾਫੀ ਵਿਕਾਸ ਜਿਹੜਾ ਆ ਉਹ ਆਲਰੇਡੀ ਜੰਡਿਆਲਾ ਗੁਰੂ ਹਲਕੇ ਦਾ ਹੋ ਚੁੱਕਾ ਹੈ ਔਰ ਕਾਫੀ ਜਿਹੜਾ ਆ ਕੰਮ ਅਜੇ ਬਾਕੀ ਨੇ, ਉਹ ਕੰਮ ਵੀ ਅਸੀਂ ਕਰ ਰਹੇ ਹਾਂ। ਸੋ 3 ਸਾਲ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣਿਆ ਹੋ ਗਏ ਨੇ। ਅਸੀਂ 3 ਸਾਲ 'ਚ ਆਪਣੀ ਪੂਰੀ ਵਾਹ ਲਾਈ ਆ ਕਿ ਹਰ ਤਰੀਕੇ ਦੇ ਕੰਮ ਜਿਹੜੇ ਆ ਉਹ ਮੁਕੰਮਲ ਕੀਤੇ ਜਾਣ। 2 ਸਾਲ ਅਜੇ ਹੋਰ ਨੇ, 2 ਸਾਲਾਂ ਦੇ ਵਿੱਚ ਜਿਹੜਾ ਰਹਿੰਦਾ ਸਮਾਂ ਹੈ ਸਾਡਾ, ਇਹਦੇ ਵਿੱਚ ਵਿਕਾਸ ਦੇ ਕਾਰਜ ਹੋਰ ਵੀ ਰਾਕਟ ਦੀ ਸਪੀਡ ਦੇ ਨਾਲ ਚੱਲਣਗੇ ਔਰ ਪੰਜਾਬ ਦੇ ਵਿੱਚ ਅਸੀਂ ਵਿਕਾਸ ਦੀ ਨੇਰੀ ਪਹਿਲਾਂ ਹੀ 3 ਸਾਲ ਦੇ ਵਿੱਚ ਲਿਆਂਦੀ ਹੋਈ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਹੋਰ ਵੀ।